ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਲੱਖਾਂ ਪੈਨਸ਼ਨਰਾਂ ਦੇ ਲਈ ਇਹ ਖੁਸ਼ਖਬਰੀ ਹੈ। ਸਰਕਾਰ ਨੇ ਜਾਰੀ ਜਿਹੜੀ ਕਿ ਰਾਸ਼ੀ ਕੀਤੀ ਹੈ, ਤਾਂ ਬੁਢਾਪਾ ਪੈਨਸ਼ਨ ਯੋਜਨਾ ਦੇ ਤਹਿਤ 2400.70 ਕਰੋੜ ਦੀ ਰਾਸ਼ੀ ਜਿਹੜੀ ਹੈ ਉਹ ਜਾਰੀ ਕੀਤੀ ਹੈ। 23 ਲੱਖ ਤੋਂ ਵੱਧ ਲਾਭਪਾਤਰੀਆਂ ਨੂੰ ਜਿਹੜਾ ਕਿ ਪੈਨਸ਼ਨ ਦਾ ਲਾਭ ਹੋਇਆ ਹੈ। ਪੈਨਸ਼ਨਰ ਦੇ ਲਈ 40 ਸਾਲ 'ਚ 4100 ਕਰੋੜ ਦਾ ਬਜਟ ਦਾ ਜਿਹੜਾ ਕਿ ਪ੍ਰਬੰਧ ਕੀਤਾ ਗਿਆ। ਮਾਨ ਸਰਕਾਰ ਦਾ ਇਹ ਵੱਡਾ ਕਦਮ ਹੈ, ਬਜ਼ੁਰਗਾਂ ਦੇ ਲਈ ਇਹ ਵਿੱਤੀ ਸਹਾਇਤਾ ਹੈ। ਤਾਂ ਬੁਢਾਪਾ ਪੈਨਸ਼ਨ ਸਿਰਫ ਸਹਾਇਤਾ ਨਹੀਂ, ਜਿਹੜਾ ਕਿ ਸਤਿਕਾਰ ਦਾ ਪ੍ਰਮਾਣ ਹੈ। ਤਾਂ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਦੀ ਇਹ ਵੱਡੀ ਖਬਰ ਹੈ। ਪੰਜਾਬ ਸਰਕਾਰ ਨੇ ਲੱਖਾਂ ਪੈਨਸ਼ਨਰਾਂ ਦੇ ਲਈ ਜਿਹੜੀ ਹੈ ਇਹ ਖੁਸ਼ਖਬਰੀ ਦੀ ਖਬਰ ਹੈ। ਸਰਕਾਰ ਨੇ ਜਿਹੜਾ ਕਿ 2400 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ। ਬੁਢਾਪਾ ਪੈਨਸ਼ਨ ਯੋਜਨਾ ਦੇ ਤਹਿਤ 2400.70 ਕਰੋੜ ਦੀ ਰਾਸ਼ੀ ਜਿਹੜੀ ਹੈ ਉਹ ਜਾਰੀ ਕੀਤੀ ਹੈ। 23 ਲੱਖ ਤੋਂ ਵੱਧ ਜੋ ਲਾਭਪਾਤਰੀ ਨੇ ਉਹਨਾਂ ਨੂੰ ਪੈਨਸ਼ਨ ਦਾ ਲਾਭ ਹੋਇਆ। ਪੈਨਸ਼ਨ ਦੇ ਲਈ ਜੋ 40 ਸਾਲ 4100 ਕਰੋੜ ਦਾ ਜਿਹੜਾ ਕਿ ਬਜਟ ਦਾ ਪ੍ਰਬੰਧ ਕੀਤਾ ਗਿਆ। ਤਾਂ ਉੱਥੇ ਹੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ, ਇਹ ਸਿਰਫ ਬੁਢਾਪਾ ਪੈਨਸ਼ਨ ਨਹੀਂ ਹੈ, ਇਹ ਬਜ਼ੁਰਗਾਂ ਦਾ ਮਾਣ ਤੇ ਸਤਿਕਾਰ ਹੈ ਤੇ ਸਤਿਕਾਰ ਦਾ ਜਿਹੜਾ ਇਹ ਪ੍ਰਮਾਣ ਹੈ।